ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਮੱਤ ਤੇ ਪਰਦਾ ਵੀਡੀਓ ਬਾਰੇ। ਮੱਤ ਤੇ ਪਰਦਾ ਵੀਡੀਓ ਵਿੱਚ ਵਿੱਕੀ ਨੂੰ ਰੈਸਟੋਰੈਂਟ ਵਿੱਚੋਂ ਜਦੋਂ ਕੱਢ ਦਿੱਤਾ ਜਾਂਦਾ ਹੈ ਤਾਂ ਉਹ ਰੈਸਟੋਰੈਂਟ ਵਿੱਚੋਂ ਕੁਝ ਪੈਸੇ ਚੋਰੀ ਕਰ ਲੈਂਦਾ ਹੈ, ਜਿਸ ਗੱਲ ਦਾ ਪਤਾ ਜਦੋਂ ਰੈਸਟੋਰੈਂਟ ਦੇ ਮਾਲਕ ਨੂੰ ਲੱਗਦਾ ਹੈ ਤਾਂ ਉਹ ਉਹਨਾਂ ਦੇ ਘਰ ਆਉਂਦੇ ਹਨ ਅਤੇ ਅੱਗੇ ਪ੍ਰੀਤੀ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਹਨ ਕਿ ਇਹ ਉਸ ਵਿੱਕੀ ਦੀ ਘਰਵਾਲੀ ਹੈ। ਵਿੱਕੀ ਬਹੁਤ ਹੀ ਜ਼ਿਆਦਾ ਖਰਾਬ ਬੰਦਾ ਹੈ, ਪਰ ਪ੍ਰੀਤ ਬਹੁਤ ਹੀ ਜ਼ਿਆਦਾ ਚੰਗੀ ਕੁੜੀ ਹੈ, ਕਿਉਂਕਿ ਇਹ ਉਹੀ ਹਸਬੈਂਡ ਵਾਈਫ ਨੇ ਜਿਨ੍ਹਾਂ ਨੇ ਪ੍ਰੀਤ ਨੂੰ ਜਾਨ ਗਵਾਉਣ ਤੋਂ ਰੋਕਿਆ ਸੀ, ਜਿਨ੍ਹਾਂ ਨੇ ਪ੍ਰੀਤ ਨੂੰ ਸੁਸਾਈਡ ਕਰਨ ਤੋਂ ਰੋਕਿਆ ਸੀ ਤੇ ਨਵੀਂ ਜ਼ਿੰਦਗੀ ਦਿੱਤੀ ਸੀ, ਤੇ ਉਹ ਹੁਣ ਇਸ ਦੀ ਜ਼ਿੰਦਗੀ ਨੂੰ ਕਿਵੇਂ ਖਰਾਬ ਕਰ ਸਕਦੇ ਹਨ, ਕਿਉਂਕਿ ਉਹ ਵਿੱਕੀ ਨੂੰ ਪੁਲਿਸ ਕੋਲ ਫੜਾਉਣ ਵਾਸਤੇ ਆਏ ਸਨ, ਪਰ ਉਹਨਾਂ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਪ੍ਰੀਤ ਨੇ ਉਹਨਾਂ ਦੀਆਂ ਮਿੰਨਤਾਂ ਕੀਤੀਆਂ ਕਿ ਜੇਕਰ ਤੁਸੀਂ ਇੱਦਾਂ ਕੁਝ ਕਰੋਗੇ ਤਾਂ ਉਸ ਨੂੰ ਛੁਡਾਉਣ ਵਾਸਤੇ ਵੀ ਨੱਠ ਭੱਜ ਮੈਨੂੰ ਹੀ ਕਰਨੀ ਪਏਗੀ। ਪਰ ਦੂਜੇ ਪਾਸੇ ਵਿੱਕੀ ਪੈਸੇ ਚੋਰੀ ਕਰਨ ਤੋਂ ਬਾਅਦ ਘਰ ਤੋਂ ਇਹ ਕਹਿ ਕੇ ਚਲਾ ਜਾਂਦਾ ਹੈ ਕਿ ਮੈਂ ਕਿਸੇ ਕੰਮ ਤੇ ਜਾ ਰਿਹਾ ਹਾਂ, ਪਰ ਉਹ ਕੰਮ ਤੇ ਨਹੀਂ, ਉਹ ਤਾਂ ਬਲਕਿ ਸੋਨੂੰ ਜੀਤਾ ਕੋਲੋਂ ਆਪਣਾ ਬਦਲਾ ਲੈਣ ਜਾਂਦਾ ਹੈ ਕਿ ਤੁਹਾਡੀ ਵਜ੍ਹਾ ਨਾਲ ਮੈਨੂੰ ਰੈਸਟੋਰੈਂਟ ਵਿੱਚੋਂ ਬਾਹਰ ਕੱਢਿਆ ਗਿਆ। ਤੇ ਜਦੋਂ ਉਹ ਸੋਨੂੰ ਜੀਤਾ ਦੇ ਘਰ ਜਾਂਦਾ ਹੈ ਤਾਂ ਸੋਨੂੰ ਜੀਤਾ ਨਾਲ ਬਹੁਤ ਜ਼ਿਆਦਾ ਗਾਲੀ ਗਲੋਚ ਕਰਦਾ ਹੈ ਤੇ ਕਹਿੰਦਾ ਹੈ ਕਿ ਹਾਂ, ਤੁਸੀਂ ਕੌਣ ਹੁੰਦੇ ਹੋ ਰੈਸਟੋਰੈਂਟ ਵਿੱਚ ਮੇਰੇ ਨਾਲ ਮੱਥਾ ਲਾਉਣ ਵਾਲੇ? ਤੁਹਾਡੇ ਕਰਕੇ ਅੱਜ ਮੈਨੂੰ ਆਪਣੀ ਨੌਕਰੀ ਤੋਂ ਹੱਥ ਧੋਣਾ ਪੈ ਗਿਆ ਹੈ। ਵੈਸੇ ਹੀ ਮੈਨੂੰ ਕੰਮ ਬਹੁਤ ਮੁਸ਼ਕਲ ਨਾਲ ਮਿਲ ਰਿਹਾ ਹੈ। ਤੇ ਸੋਨੂੰ ਜੀਤਾ ਕਹਿੰਦੇ ਨੇ ਕਿ ਅਸੀਂ ਤੈਨੂੰ ਨੌਕਰੀ ਤੋਂ ਨਹੀਂ ਕਢਾਇਆ, ਜੇ ਅਸੀਂ ਚਾਹੁੰਦੇ ਤਾਂ ਤੈਨੂੰ ਨੌਕਰੀ ਤੋਂ ਕਢਵਾ ਸਕਦੇ ਸੀ, ਪਰ ਅਸੀਂ ਇੱਦਾਂ ਦਾ ਕੁਝ ਨਹੀਂ ਕੀਤਾ, ਤੂੰ ਸਾਡੇ ਸਾਹਮਣੇ ਆਇਆ ਵੀ ਕਿੱਦਾਂ? ਪਰ ਵਿੱਕੀ ਨੇ ਉਹਨਾਂ ਨਾਲ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ, ਜਿਸ ਤੋਂ ਪਰੇਸ਼ਾਨ ਹੋ ਕੇ ਸੋਨੂੰ ਨੂੰ ਪੁਲਿਸ ਥਾਣੇ ਵਿੱਚ ਫੋਨ ਕਰਨਾ ਪਿਆ। ਹਾਂਜੀ, ਸੋਨੂੰ ਨੂੰ ਪੁਲਿਸ ਥਾਣੇ ਵਿੱਚ ਫੋਨ ਕਰਨਾ ਪਿਆ ਕਿਉਂਕਿ ਵਿੱਕੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਸੀ ਅਤੇ ਬਹੁਤ ਜ਼ਿਆਦਾ ਗਾਲੀ ਗਲੋਚ ਕਰ ਰਿਹਾ ਸੀ ਤੇ ਉਸ ਦਾ ਕਹਿਣਾ ਇਹ ਸੀ ਕਿ ਤੁਹਾਡੀ ਵਜ੍ਹਾ ਨਾਲ ਹੀ ਮੈਂ ਨੌਕਰੀ ਤੋਂ ਹੱਥ ਧੋਏ ਹਨ ਤੇ ਹੁਣ ਤੁਸੀਂ ਹੀ ਮੈਨੂੰ ਨੌਕਰੀ ਲੱਭ ਕੇ ਦਿਓਗੇ। ਤਾਂ ਸੋਨੂੰ ਜੀਤਾ ਨੇ ਕਿਹਾ ਕਿ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈ, ਤੂੰ ਜੋ ਮਰਜ਼ੀ ਕਰ। ਜਿਸ ਦਿਨ ਦਾ ਤੂੰ ਸਾਡੀ ਭੈਣ ਨੂੰ ਭਜਾ ਕੇ ਲੈ ਗਿਆ ਹੈ, ਉਸ ਦਿਨ ਤੋਂ ਬਾਅਦ ਅਸੀਂ ਤੇਰੇ ਨਾਲ ਤੇ ਪ੍ਰੀਤ ਨਾਲ ਹਰ ਰਿਸ਼ਤਾ ਤੋੜ ਦਿੱਤਾ ਹੈ। ਪਰ ਵਿੱਕੀ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਸੀ, ਤਾਂ ਸੋਨੂੰ ਨੂੰ ਫੋਨ ਕਰਨਾ ਪੈ ਗਿਆ ਥਾਣੇ ਤੇ ਪੁਲਿਸ ਵਾਲੇ ਆ ਕੇ ਵਿੱਕੀ ਨੂੰ ਲੈ ਗਏ। ਤੇ ਸੋਨੂੰ ਤੇ ਜੀਤਾ ਨੇ ਇਹ ਵੀ ਕੰਪਲੇਂਟ ਲਿਖਾਈ ਕਿ ਇਸ ਨੇ ਸਾਡੇ ਘਰ ਆ ਕੇ ਸਾਡੇ ਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਤੇ ਸਾਡੀ ਭੈਣ ਨੂੰ ਵੀ ਇਹ ਘਰ ਤੋਂ ਭਜਾ ਕੇ ਲੈ ਗਿਆ ਸੀ। ਪੁਲਿਸ ਵਾਲੇ ਵਿੱਕੀ ਨੂੰ ਫੜ ਕੇ ਥਾਣੇ ਲੈ ਜਾਂਦੇ ਹਨ ਤੇ ਹੁਣ ਆਉਣ ਵਾਲੀ ਵੀਡੀਓ 'ਚ ਪਤਾ ਲੱਗੇਗਾ ਕਿ ਉਹ ਵਿੱਕੀ ਦਾ ਕੀ ਹਸ਼ਰ ਕਰਦੇ ਹਨ। ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡਾ।